ਹਾਂਜੀ। ਹਾਂਜੀ ਸਰ, ਅੱਜ ਦੁਸਹਿਰੇ ਦੇ ਮੱਦੇਨਜ਼ਰ ਰੱਖਦੇ ਹੋਏ ਕਿੱਦਾਂ ਦੇ ਸਿਕਿਉਰਿਟੀ ਦੇ ਪ੍ਰ- ਪ੍ਰਬੰਧ ਕੀਤੇ ਗਏ ਨੇ?
ਪਹਿਲੇ ਤਾਂ ਜੀ ਪੱਟੀ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਤੇ ਦੇ ਪੰਜਾਬ ਦੇ ਪੂਰੇ ਦੇਸ਼ ਭਰ ਦੇ ਵਾਸੀਆਂ ਨੂੰ ਮੇਰੇ ਵੱਲੋਂ ਹੈਪੀ ਦੁਸਹਿਰਾ। ਤੁਹਾਡਾ ਦੁਸਹਿਰਾ ਵਧੀਆ ਨਿਕਲੇ। ਤੇ ਜਿਹੜੇ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਗੱਲ ਕਰ ਰਹੇ ਹੋ, ਪੁਲਿਸ ਇੱਥੇ ਪੂਰੀ ਮੁਸਤੈਦੀ ਨਾਲ ਅਲਰਟ ਹੋ ਕੇ ਆਪਣੀ ਡਿਊਟੀ ਕਰ ਰਹੀ ਹੈ। ਕਿਤੇ ਵੀ ਕਿਸੇ ਵੀ ਕੋਈ ਐਂਟੀ ਸੋਸ਼ਲ ਜਾਂ ਕਿਸੇ ਵੀ ਇੱਦਾਂ ਦੇ ਐਲੀਮੈਂਟ ਨੂੰ ਕੁਝ ਵੀ ਇੱਥੇ ਇਲੀਗਲ ਹਰਕਤ ਨਹੀਂ ਕਰਨ ਦਿੱਤੀ ਜਾਵੇਗੀ। ਕਾਫੀ ਇੱਥੇ ਆਪਾਂ ਮਾਤਰਾ ਵਿੱਚ ਫੋਰਸ ਲਗਾਈ ਹੋਈ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਏਗੀ।
ਸਰ, ਜਿੱਦਾਂ ਐਂਬੂਲੈਂਸ ਜਾਂ ਵਗੈਰਾ, ਜਿੱਦਾਂ ਫਾਇਰ ਬ੍ਰਿਗੇਡ ਦਾ ਕਿੱਦਾਂ ਦਾ ਪ੍ਰਬੰਧ ਕੀਤਾ?
ਹਾਂਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਵੀ ਇੱਥੇ ਹੈਗੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਨੂੰ ਨਜਿੱਠਣ ਲਈ ਆਪਾਂ ਹਰ ਤਰੀਕੇ ਨਾਲ ਤਿਆਰ ਹਾਂ।
ਠੀਕ ਹੈ।
ਹਾਂਜੀ ਸਾਹਿਬ, ਤਿਉਹਾਰ ਦੁਸਹਿਰਾ ਅੱਜ ਮਨਾਇਆ ਗਿਆ ਵਾ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਜਿਹੜਾ ਇਹ ਦੁਸਹਿਰੇ ਦਾ ਤਿਉਹਾਰ ਆ, ਇਹ ਯੁੱਗਾਂ ਤੋਂ ਇਸੇ ਤਰ੍ਹਾਂ ਹੀ ਲੋਕ ਹਰ ਸਾਲ ਜਿਹੜੀ ਰਾਵਣ ਦਾ, ਕੁੰਭਕਰਨ ਦਾ, ਮੇਘਨਾਥ ਦੇ ਪੁਤਲੇ ਫੂਕ ਕੇ ਇਹ ਤਿਉਹਾਰ ਮਨਾਉਂਦੇ ਆ।
ਇੱਧਰ ਹੋ ਯਾਰ, ਇੱਧਰ ਮੈਂ ਤੂੰ ਕਰ ਦਵਾਂ।
ਤੇ ਇਹ ਤੋਂ ਇਹੋ ਸਾਬਤ ਹੁੰਦਾ, ਜਦੋਂ ਕੋਈ ਵੀ ਬਦੀ ਕਰਦਾ ਆ, ਗਲਤ ਕੰਮ ਕਰਦਾ ਆ, ਇਨਸਾਨੀਅਤ ਦੇ ਉਲਟ ਕੰਮ ਕਰਦਾ, ਤੇ ਉਹਦਾ ਅੰਤ ਇਸੇ ਤਰ੍ਹਾਂ ਹੁੰਦਾ ਵਾ। ਭਾਵੇਂ ਰਾਵਣ ਦਾ ਕਈ ਸੌ ਸਾਲ ਪਹਿਲਾਂ ਅੰਤ ਹੋ ਗਿਆ, ਪਰ ਉਹਦਾ ਅੰਤ ਹਰ ਸਾਲ ਇਸ ਤਰ੍ਹਾਂ ਇਹਨਾਂ ਦੇ ਪੁਤਲੇ ਸਾੜ ਕੇ, ਫੂਕ ਕੇ ਫੇਰ ਵਿਖਾਇਆ ਜਾਂਦਾ ਲੋਕਾਂ ਨੂੰ। ਤੇ ਇੱਥੋਂ ਇਹ ਸੇਧ ਮਿਲਦੀ ਆ, ਜਿਹੜੇ ਚੰਗੇ ਕੰਮ ਕਰਦੇ ਆ ਇਨਸਾਨ, ਉਹਨਾਂ ਦਾ ਰਹਿੰਦੀ ਦੁਨੀਆ ਤੱਕ ਲੋਕ ਨਾਂ ਲੈਂਦੇ ਆ। ਜਿਹੜੇ ਗਲਤ ਕੰਮ ਕਰਦੇ ਆ, ਉਹਨਾਂ ਦਾ ਜੇ ਨਾਂ ਲਿਆ ਵੀ ਜਾਵੇ ਤੇ ਉਹ ਗਲਤ ਕੰਮ ਦੇ ਵਿੱਚ ਨਾਂ ਲਿਆ ਜਾਂਦਾ ਵਾ, ਉਹਨਾਂ ਦਾ ਬਦੀ ਦੇ ਵਿੱਚ ਨਾਂ ਲਿਆ ਜਾਂਦਾ, ਉਹਨਾਂ ਲੋਕਾਂ ਨੂੰ ਦੁਰਕਾਰਿਆ ਹੀ ਜਾਂਦਾ ਸਮਾਜ ਦੇ ਵਿੱਚੋਂ। ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਨਸਾਨੀਅਤ ਦਾ ਭਲਾ ਕਰਨਾ ਚਾਹੀਦਾ, ਚੰਗੇ ਕਰਮ ਕਰਨੇ ਚਾਹੀਦੇ ਆ। ਅੱਜ ਸਾਡਾ ਸਾਰਾ ਹੀ ਇੱਥੇ ਪੁਲਿਸ ਪ੍ਰਸ਼ਾਸਨ, ਡੀਐਸਪੀ ਪੱਟੀ, ਸਾਰੇ ਸਾਡੇ ਥਾਣਿਆਂ ਦੇ ਐਸਐਚਓ ਸਾਹਿਬ, ਸਾਰੇ ਚੌਕੀਆਂ ਦੇ ਇੰਚਾਰਜ ਤੇ ਸਾਰਾ ਹੀ ਪੁਲਿਸ ਪ੍ਰਸ਼ਾਸਨ ਪੱਟੀ ਹਲਕੇ ਦਾ ਮੌਜੂਦ ਸੀ। ਸਾਰਿਆਂ ਨੂੰ ਹੀ ਇਹੋ ਹੀ ਡਾਇਰੈਕਸ਼ਨ ਕੀਤੀ ਆ ਕਿ ਜਿਹੜਾ ਇਹ ਦੁਸਹਿਰੇ ਦਾ ਤਿਉਹਾਰ ਆ, ਜਿਵੇਂ ਬਦੀ ਤੇ ਨੇਕੀ ਦੀ ਜਿੱਤ ਆ, ਉਸੇ ਤਰ੍ਹਾਂ ਹੀ ਆਪਾਂ ਬਦੀ ਖਤਮ ਕਰਨੀ ਆ। ਸਮਗਲਰ, ਗੈਂਗਸਟਰ ਤੇ ਜਿਹੜੇ ਲੁਟੇਰੇ ਆ ਜਾਂ ਕਾਤਲ ਆ, ਉਹਨਾਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਭੇਜਣਾ, ਖਤਮ ਕਰਨੇ, ਕ੍ਰਾਈਮ ਆਪਾਂ ਖਤਮ ਕਰਨੇ ਆ। ਜਿਹੜੇ ਕੋਈ ਹੈਰੋਇਨ, ਸਮੈਕ ਵੇਚਣ ਵਾਲੇ ਲੋਕ ਨੇ, ਉਹਨਾਂ ਤੇ ਸਖਤ ਕਾਰਵਾਈਆਂ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ, ਤਾਂ ਜੋ ਸਾਡਾ ਜਿਹੜਾ ਸਮਾਜ ਆ ਉਹ ਮੁੜ ਤੋਂ ਅੱਜ ਤੋਂ ਜਿਵੇਂ ਪੰਜਾਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਛਿੰਝਾਂ, ਕਬੱਡੀਆਂ, ਘੋਲ ਮੇਲਿਆਂ ਵਾਲਾ ਪੰਜਾਬ ਹੁੰਦਾ ਸੀ, ਉਹ ਪੰਜਾਬ ਫਿਰ ਤੋਂ ਸਿਰਜਿਆ ਜਾਵੇ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਸੋਚ ਹੀ ਇਹੋ ਆ ਕਿ ਮੇਰਾ ਪੰਜਾਬ ਮੁੜ ਤੋਂ ਉਹ ਰੰਗਲਾ ਪੰਜਾਬ ਬਣੇ ਤੇ ਮੇਰੇ ਪੰਜਾਬ ਦੇ ਨੌਜਵਾਨ ਤਗੜੇ ਪਹਿਲਵਾਨ ਬਣਨ, ਤਗੜੇ ਐਥਲੀਟ ਬਣਨ, ਤਗੜੇ ਪਲੇਅਰ ਬਣਨ ਤੇ ਸਾਡੇ ਪੰਜਾਬ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕਰਨ। ਤੇ ਸਾਡਾ ਸਿੱਕਾ ਜਿਵੇਂ ਵੀ ਅੱਗੇ ਗੇਮਾਂ ਦੇ ਵਿੱਚ ਇੱਕ ਨੰਬਰ ਤੇ ਆ, ਆ ਕਬ- ਕਬੱਡੀ ਆ, ਉਹਦੇ 'ਚ ਪੰਜਾਬ ਇੱਕ ਨੰਬਰ ਤੇ ਆ, ਹਾਕੀ ਆ, ਉਹਦੇ 'ਚ ਇੰਡੀਆ ਟੀਮ ਦੇ ਵਿੱਚ ਸਭ ਤੋਂ ਵੱਧ ਖਿਡਾਰੀ ਸਾਡੇ ਪੰਜਾਬ ਦੇ ਆ। ਕੋਈ ਵੀ ਗੇਮ ਆ, ਭਾਵੇਂ ਕ੍ਰਿਕਟ ਆ, ਉਹਦੇ ਵਿੱਚ ਵੀ ਸਿੱਕਾ ਜਿਹੜਾ ਪੰਜਾਬੀਆਂ ਦਾ ਹੀ ਆ। ਪੰਜਾਬੀ ਤਗੜੇ ਆ, ਦਲੇਰ ਆ, ਸੂਰਬੀਰ ਆ, ਯੋਧੇ ਆ। ਤੇ ਜਿਹੜਾ ਇਹ ਜ਼ਹਿਰ ਆ ਹੈਰੋਇਨ, ਸਮੈਕ ਵਰਗਾ, ਇਹ ਖਤਮ ਹੋਵੇ ਤੇ ਸਾਡੇ ਪੰਜਾਬੀ ਸਾਰੀਆਂ ਟੀਮਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹੋਣ, ਜਿਹੜੀਆਂ ਇੰਡੀਆ ਵੱਲੋਂ ਪੂਰੀ ਦੁਨੀਆ ਨੂੰ ਜਿੱਤ ਕੇ ਆਉਣ ਤੇ ਇੰਡੀਆ ਦਾ ਨਾਮ ਰੋਸ਼ਨ ਕਰਨ।